ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ
ਸਵਾਗਤ ਹੈ ਜੀ ਤੁਹਾਡਾ ਬਲੌਗ 'ਚ।
ਆ ਤੇਰੇ ਆ ਬੰਬ ਤਾਂ ਹੀ ਚੱਲਿਆ ਤੇਰੇ ਸਵਾਗਤ ਕਰਕੇ।
ਹਾਂ, ਮੈਂ 2-3 ਦਿਨ ਹੋ ਗਏ ਹੁਣ ਘਾਟਿਆ ਪਈ ਆ।
ਸਵਾਗਤ ਕਰਕੇ ਹੀ ਚੱਲਿਆ ਹੁਣ। ਉਹ ਰਾਤ ਪਤਾ ਨਹੀਂ ਕਹਿੰਦੇ ਕਿ ਰਾਤ 10 ਵਜੇ ਰਾਤ ਨੂੰ ਇੱਕ ਨੂੰ ਠਾ ਠਾ ਜੀ ਹੋਣ ਲੱਗ ਗਈ।
ਲੈ ਹਾਂ ਅੱਛਾ,
ਮੈਂ ਕਿਹਾ ਇਹ ਸਾਲੇ ਕਿਆ ਹੋ ਗਿਆ, ਅੱਜ ਤਾਂ ਕੋਈ ਤਿਉਹਾਰ ਵੀ ਨਹੀਂ ਹੈਗਾ।
ਹੂੰ।
ਮੈਚ ਮੂਚ ਤਾਂ ਨਹੀਂ ਚੱਲਦੇ ਕੋਈ?
ਨਾ ਨਾ ਨਾ, ਮੈਚ ਕਿੱਥੇ
ਮੈਚ
ਨਾ
ਚੱਲਦੇ ਤੇ
ਜਿੱਤਿਆ
ਰਾਤ ਤੋਂ ਮੈਚ ਵੀ ਤਾਂ ਇੰਡੀਆ ਹਾਰੀ ਪਰ
ਜੇ ਜਿੱਤਦੀ ਫਿਰ ਤਾਂ ਚੱਲਣੇ ਤੇ ਖਬਰੇ ਹਾਰੀ ਦੀ ਚਲਾ ਤੇ ਕਿਸੇ ਨੇ।
ਫੇਰ
ਕੋਈ ਪਤਾ ਨਹੀਂ ਹੈਗਾ। ਪੰਮੇ ਕਿੰਨਾ ਭਾਅ ਫੁੱਟਦਾ ਇਹ?
ਗੰਨਾ ਦਾ ਫੁੱਟਣਾ ਹੀ ਆ, ਵੱਢ ਕਿਹੜੇ ਟਾਈਮ ਹੋਇਆ ਐ ਤਾਂ ਦੇਖ ਲੈ।
ਬਾਈ ਰੱਖਣਾ ਇਹ।
ਇਹ ਰੱਖਣਾ ਹੈ ਤੇ ਪਰਲੇ ਦਾ ਕਿਆ ਕਰੂੰਗਾ ਉਹਦਾ?
ਹਾਂ, ਕਿਹੜੇ ਦਾ?
ਉਹਦਾ
ਉਹ ਉਨਾ ਕੁ ਬਾਕੇ 85 ਬੀਜ ਦੇਣ, 95।
ਨਹੀਂ ਆਦੇ ਲਾਈਨਾਂ ਤਾਂ ਦੇਖ ਰਹੇ ਸਾਬ ਜੰਮ ਰਹੀਆਂ।
ਬਾਈ ਇਹਨੇ ਰੱਖ ਲਈਏ ਗੰਨਾ ਸਾਰੀ, ਇਹ ਮੁੰਡਾ ਹੀ ਪਲਟਾਵੇਂ ਮਾਰ ਕੇ ਦੁਬਾਰੇ ਬੀਜੀਏ।
ਨਹੀਂ ਮੂਡਾ ਤਾਂ ਫਿਰ ਰੱਖ ਹੋਣਾ, ਫੇਰ ਥੋੜੇ ਲੇਟ ਵੱਢ ਹੋਣਾ,
ਲੇਟ ਵੱਢ ਹੋਣਾ।
ਹਾਂ,
ਫੇਰ ਲੇਟ ਵੱਢ ਹੋਣਾ।
ਉਹ ਤੂੰ ਰਹਿਣ ਦੇ, ਹੁਣ ਤਾਂ ਲਾਉਂਗੀ ਕਹਾਣੀ
ਨਹੀਂ, ਇਹ ਤਾਂ ਰੱਖਣਾ ਏ। ਇਹ ਇੱਥੇ ਪਲਟਾਵੇਂ ਮਾਰ ਕੇ ਦੁਬਾਰੇ ਬੀਜ ਦੇਣਾ।
ਉਹ ਤੂੰ ਧਾਨ ਕਰ ਲਾ ਉਰੇ ਯਾਰ, ਇਹਨੂੰ ਵੀ ਨੀ ਕਿਸੇ ਨੇ ਪੁੱਛਣਾ।
ਧਾਨਾਂ ਨੂੰ ਕੌਣ ਪੁੱਛਦਾ ਏ?
ਇਹਨੇ ਨਹੀਂ ਪੁੱਛਣਾ ਕਿਸੇ ਨੇ, ਇਹਨੂੰ ਵੀ
ਤੂੰ
ਕਲਾੜੇ ਵਾਲੇ ਤਾਂ ਪੁੱਛੂਗਾ ਹੀ, 85 ਬੀਜ ਦੇਣਾ।
ਨਹੀਂ ਪੁੱਛਣਾ। ਹਾਂ
ਘਲਾੜ ਵਾਲਿਆਂ ਦੀ ਬੂਥੀ ਬੰਦ ਹੋ ਜਾਣੀ ਜਾਂ ਤਾਂ ਗੰਨਾ ਹੀ ਗੰਨਾ ਹੋ ਜਾਣਾ।
ਹਾਂ, ਜੇ ਸਬਰ ਨਹੀਂ ਹੁੰਦਾ ਹੋਣਾ ਫਿਰ ਸਭ ਕੁਝ ਰੁਲਦਾ।
ਉਹ ਬਾਈ ਰਾਸ ਵਾਲੇ ਤਾਂ ਬੈਠੇ ਫਿਰ
ਲੈ
ਰਾਤ ਵਾਲੇ ਸਾਲੇ ਕਿਹੜੇ
ਖੜਾ ਵੇਚ ਸਾਲਾ ਬਾਅਦ ਮਾ ਜਾ ਕੇ।
ਉਹ ਰਸ ਵਾਲਿਆਂ ਕੋ ਕਿਹੜਾ ਵਿਕਦਾ?
ਰਾਤ ਵਾਲੇ ਤਾਂ ਹੁਣ ਵੀ ਬੁਲਾਉਂਦੇ ਆ।
ਹਾਂ,
ਉਹ ਰਾਤ ਵਾਲੇ ਤਾਂ ਹੁਣ ਵੀ ਬੁਲਾਉਂਦੇ ਹੀ ਆ।
ਜਗੇਰਿਆ 85 ਕਿੰਨੇ ਨੂੰ ਕਹਿੰਦਾ ਤਾ?
ਜੇ ਆਪ ਕਹਿ ਜੂਗਾ ਘਲਾੜੀ ਲਾ ਕੇ ਤਾਂ ਦੇਖ ਲਾ।
5-600 ਨੂੰ ਕਹਿੰਦਾ ਉਦੋਂ।
ਹੈ 600 ਨੂੰ ਕਹਿੰਦਾ 85 ਕਿਆ 600 ਨੂੰ
ਘੇਰ ਦੀਏ
ਲੈਣਾ 5-6 ਕੁਆਂਟਲ ਆ।
2-2 4-4 ਕੁਇੰਟਲ ਲੈਣਾ ਹੈ।
ਮੋਟਰਸਾਈਕਲ ਵਾਲੀ ਰੇਹੜੀ ਲੈ ਲੈ ਆਪਣੀ, ਰੋਜ਼ 5 ਕੁਆਂਟਲ ਗੇਰਿਆ ਆ।
ਫਿਰ ਤਾਂ ਖਰਚਾ ਹੀ ਮੁੜਨਾ ਏ।
ਲੈ ਹੁਣ ਦੂਏ ਪਾਸੇ ਨੂੰ ਹੋ ਗਿਆ।
ਹਾਂ ਨਾ ਠੀਕ ਹੈ, 5-6 ਕੁਇੰਟਲ ਮੰਗਦੇ ਆ ਉਹ।
ਆਹੋ ਫਿਰ
ਉਹਦੇ ਨਾਲ ਥੋੜਾ ਚੱਲਣਾ ਕੰਮ, ਚੰਡੀਗੜ੍ਹ ਚੱਲਦਾ ਪੂਰਾ ਕੰਮ, ਫਿਰ ਟਰੇਲਾ ਭਰ ਲੈ ਜਾਂਦਾ ਸੀ।
ਉੱਥੇ ਵੀ ਇੰਨਾ ਨਹੀਂ ਚੱਲਦਾ ਬਾਈ।
ਨਾ ਨਾ, ਸਾਰੇ ਲੋਕ ਉੱਧਰ ਤੇ ਘਾੜੀ ਨਹੀਂ ਜਾਂਦਾ।
ਸਾਲਾ ਗੰਨਾ ਹਲੇ ਗੋਡਣੀ ਲਾ ਗਿਆ ਵਿੱਚ ਵਿੱਚ। ਉਹ ਗੰਨਾ ਹੀ ਤੇ ਲੰਬਾ ਏ ਉਧਰ ਵਾਲਾ ਜਿਹੜਾ, ਫਿਰ ਇਹ ਮੁੰਡਾ ਵੀ ਆ ਜਾਂਦਾ ਇਹਦਾ।
ਹਾਂ ਹਾਂ
ਪਹਿਲੇ ਸਾਲ ਵੀ ਬਹੁਤ ਬਹੁਤ ਜ਼ੋਰ ਲੱਗ ਲਿਆ।
ਉਹਦੇ ਨਾਲ ਵੀ ਗੱਲ, ਮੇਰੀ ਗੱਲ ਸੁਣ ਲੈ, ਸਵੇਰੇ ਚੱਕ ਸੂਏ 5-6 ਜਣੇ ਹੋ ਜਾਓ, ਉੱਥੇ ਸੂਰਾਂ ਨੇ ਪੱਟਿਆ ਪਾ ਵਿੱਚ ਵੜ ਕੇ ਦੇਖਣਾ ਪੈਣਾ। ਇਹ ਕਹਿੰਦਾ ਮੈਨੂੰ, ਕਹਿੰਦਾ ਤੂੰ ਦੇਖਿਆ।
ਆ ਕੱਲੇ ਨੂੰ ਟੰਗਾ ਦੇ ਇਹਨੂੰ,
ਉਹ ਇਹ ਤਾਂ ਬਾਈ ਪਲਟਾਵੇਂ ਮਾਰਨੇ ਖੇਤ ਚ ਮੈਂ।
ਜਿਹੜੇ ਤੇਰੇ ਹਾਲ ਆ ਕੰਧ ਫੋਟੋ ਲਵਾਉਂਗਾ ਤੂੰ ਸਾਡੀ।
ਉਹ ਕਿਆ
ਹਾਂ ਮੈਨੂੰ ਕਹਿੰਦਾ ਦੇਖਿਆ ਉੱਥੇ, ਮੈਂ ਕਹਿੰਦਾ ਬਾਹਰ ਦੋ ਦਿਨ ਦਾ ਕੰਮ ਨਹੀਂ ਹੋ ਗਈ ਹੋਈ ਬਚਿਆ ਵਾਲੀ ਬਾਹਰ ਮੇੜੇ ਪਟੰਗ ਦੇਣਾ ਉਹਨੇ ਛਿੱਲ ਕੇ।
ਆ ਮੈਨੂੰ ਵੀ ਕਹਿੰਦਾ, ਕਹਿੰਦਾ ਦੋ ਜਣੇ ਚਲੇ ਜਾਓ ਤੁਸੀਂ, ਲੈ ਲਗਾ ਦੀ ਫੋਟੋ ਇੱਥੇ। ਉਧਰ ਆ ਬੈਂਡ ਤੇ ਚੀਕਾ ਮਾਰਦਾ ਫਿਰਦਾ ਤਾ।
ਹਾਂ ਹਾਂ,
ਦੇਖਦਾ ਪਰਾਲੀ ਲੱਦੀ ਵੀ ਉਧਰ ਉਹਦੇ
ਫੇਰ ਕਿਆ ਹੋ ਗਿਆ?
ਬੜੇ ਟਰੇਲੇ, ਡਬਲ ਟਰੇਲੇ ਆ ਇਹ, ਪਾਵਰ ਵਾਲੀ ਲੱਗਦੀ
ਡਬਲ ਟਾਇਰ ਆ ਇਹ। ਉਹ ਤਾਂ ਲਦਾਈ ਹੋਣੀ ਆ।
ਹਾਂ।
ਇਹ ਤਾਂ ਚੱਲਣਾ ਕੰਮ।
ਹੋਰ
100 ਕੁਇੰਟਲ ਮਾਲ ਲੱਦ ਲੈ ਜਾਂਦੇ ਆ।
ਆਹ ਪੰਮੇ ਸਵੇਰ ਦਾ ਲੱਗਿਆ ਵਾ ਬਾਈ ਮੈਂ ਖੰਡਾਉਣ।
ਆਹਾ
ਆਹਾ
ਸਾਰੀ ਉਹ ਖੜਾਤੀ, ਮੈਂ ਤਾਂ ਹੈਰਾਨ ਏ ਤੇ
ਕਾਤੇ ਕੰਮ ਨਹੀਂ ਕਰਦਾ ਇਹ।
ਆਏ ਵੀ ਪੁੱਛ ਵੀ ਕਿਆ ਘੰਟੇ ਖੰਡਾਈ ਹੈ,
ਮੈਂ ਕਿਹੜਾ ਵਿਹਲਾ ਦਾ, ਫਿਰ ਮੈਂ ਵੀ ਤਾਂ ਲੱਗਿਆ ਬਈ ਤਾਂ ਸਵੇਰ
ਹਾਂ ਦੇਖ ਲੈ ਕੇ
ਤੱਕ ਤੱਕ ਨਾਲ ਤੱਕ ਨਾ ਦੱਸ ਵੀ ਕਿਆ ਘੰਟੇ ਖੰਡਾਈ ਹੋਊਗੀ।
ਦਾ।
ਮੈਂ ਨਾ ਬਈ ਦੱਸ ਤੂੰ ਵੀ ਕਿੰਨੇ ਮੈਂ ਖੰਡਣੀ ਚਾਹੀਦੀ ਹੈ।
ਮੈਨੂੰ ਕਿਆ ਪਤਾ ਹੁਣ। ਮੈਂ 8 ਵਜੇ ਗਿਆ ਘਰ ਤੇ, 4 ਵਜੇ ਆਇਆ ਮੰਨ ਲਾ।
ਹਾਂ ਹਾਂ, ਤੂੰ ਫੇਰ
ਮੈਂ 3:30 ਵਜੇ ਲੇਜ਼ਰ ਖੜਾਇਆ ਏ, 8:30 ਵਜੇ ਚਲਾਇਆ ਤਾਂ ਮੈਂ ਜਾ ਕੇ।
ਕਿਆ ਕਿੱਲੇ ਕਰਕੇ ਆਇਆ?
ਕਿੱਲੇ ਕਰਿਆ ਆ
ਥੋੜਾ ਦਾ ਘੰਟਿਆਂ ਦਾ ਕੰਮ ਆ, ਤੁਸੀਂ ਕਿੱਲਿਆਂ ਤੇ ਕਿਆ ਲੈਣਾ।
ਮੈਂ ਤਾਂ 4-5 ਕਿੱਲੇ ਤਾਂ ਹੋਊਗੇ, ਤਾਂ ਹੀ ਟਾਈਮ ਲੱਗਿਆ ਇੰਨਾ।
4 ਕਿੱਲੇ ਸੀ।
ਬਾਜੇ ਖੇਤ ਖਰਾਬ ਹੋਵੇ ਫਿਰ ਟਾਈਮ ਲੱਗਦਾ,
ਹੂੰ
ਇੱਕ ਚੱਕਰ ਦੱਸਾਂਗਾ, ਇਹ ਖੇਤਾਂ 'ਚ ਜ਼ਿਆਦਾ ਟਾਈਮ ਲੱਗਦਾ ਏ।
ਨਹੀਂ ਨਹੀਂ ਟਾਈਮ ਲੱਗਦਾ, ਨਹੀਂ ਤਾਂ ਘੰਟਾ ਪਾਉਣਾ, ਘੰਟਾ ਘੰਟਾ।
ਹੂੰ
ਜੇ ਤਾਂ ਭੁੱਬਲ ਹੋਵੇ ਫੇਰ ਹੁੰਦਾ ਅਸਲੀ ਲੇਜ਼ਰ ਤਾਂ
ਐ ਨੂੰ ਮੈਂ 2 ਘੰਟੇ ਲਾਏ ਖੰਡਾਉਣੇ ਨੂੰ, 3 ਵਿੱਘੇ ਦੀ ਜਗ੍ਹਾ।
ਖੇਤ ਫੇਰ।
ਹਾਂ ਮੰਨਦਾ।
ਠੀਕ ਆ ਤਾਂ ਖੜਾ ਲੇਜ਼ਰ ਖੇਤ ਕਰੇ ਤੇ ਲੇਜ਼ਰ ਇਹਦੇ ਬਾਈ ਦੇ, ਮੈਂ ਸਿੰਮੇ ਦੇ,
ਹਾਂ
ਹੂੰ
ਇਹਦੀ ਬਾਹੀ ਦਾ ਬਾਈ ਫਰਕ ਆ।
ਇਹ ਤਾਂ ਬਹੁਤ ਆਲੂ ਕਰਕੇ ਬਾਈ ਬਾਹ ਕਰਦਾ
ਆਲੂ ਆ ਕੇ ਬਾਹੀ
ਆਲੂ ਵਾਲਾ ਖੇਤ
ਇਦਾਂ ਬਾਈ।
ਉਹਦਾ ਇੱਕ ਕਹਿੰਦਾ ਪਲਟਾਵੇਂ ਮਾਰੇ ਕਰੋ ਕਹਿੰਦਾ ਖੇਤਾਂ 'ਚ, ਪਲਟਾਵੇਂ ਕਰਕੇ ਖੇਤ ਪੋਲੇ ਰਹਿੰਦੇ ਕਹਿੰਦਾ।
ਮੁਲਾਇਮ ਬਣਿਆ ਪਿਆ ਹੁੰਦਾ।
ਆਹੋ ਫਿਰ ਉਹਦਾ ਹੈ ਉਹ ਹੈ।
ਤਾਂ ਹੀ ਕਹਿੰਦਾ ਵੀ ਇਹ ਥੱਲਣਾ।
ਚੈੱਕ ਬਣਿਆ ਪਿਆ ਸਾਲਾ ਧਰਤੀ ਦਾ।
12 ਭਈਏ ਆ।
ਗੈਲ ਦੀ ਗੱਲ ਲੱਦੀ ਜਾਂਦੇ ਘੁਮਾ ਘੁਮਾ ਕੇ।
ਉਹੀ ਕਹਿੰਦਾ।
ਮੈਂ ਤਾਂ ਐਂ ਕਹਿੰਦਾ ਤਾ
ਲੱਦਣ ਦਾ ਢੰਗ ਵੀ ਵਧੀਆ ਉਹਨਾਂ ਦਾ।
ਹਾਂ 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 ਹੂੰ
ਗੱਬੇ ਖੜੇ ਦੇਖ, ਦੇਖ ਗੱਬੇ ਖੜੇ ਐ, ਦਬੱਲੇ ਲਾਈ ਜਾਂਦੇ ਐ। ਹੈਂ,
ਹਾਂ।
ਲੱਦ ਦਾ ਦੇਖ ਲੈ ਕਿੰਨੀ ਜਗ੍ਹਾ, ਚਾ 3 ਕੀ 2 ਕਿੱਲੇ ਲੱਦ ਲਿਆ ਉਧਰ ਤੋਂ ਮੈਨੂੰ ਲੱਗਦਾ।
ਮੈਂ 2 ਕਿੱਲੇ ਲਾਤੇ ਹੋਣੇ ਇਹਦੇ ਪਰ। ਬਰਫੀ ਹੀ ਐ, ਕਿਆ ਟਾਈਮ ਲੱਗਦਾ।
<laughs> ਬਰਫੀ ਹੋ ਆ।
ਚੱਲ ਦੇਖ ਸਟਾਰਟ ਕਰਕੇ ਹੁਣ ਕਿਆ ਕਹਿੰਦਾ।
ਟਰਾਲਾ ਹੀ ਬਹੁਤ ਸੋਹਣਾ ਲੱਗਿਆ ਮੈਨੂੰ, ਡਬਲ ਟਾਇਰ ਆ ਦੇਖ ਲੈ। ਇਹ ਤਾਂ ਸਹੀ ਨਾਲੇ ਹੈ ਸਿੰਗਲ ਸਿੰਗਲ ਕਰਾ ਵਾ ਟਾਇਰ ਇਹਨਾਂ ਨੇ, ਹੈ ਚਾਰੇ ਟਾਇਰ ਹਿੱਸੇ ਦੋ ਲਾਏ ਹੋਏ ਆ।
ਹੂੰ ਹੂੰ ਹੂੰ
ਕਮਾਣੀਆਂ ਕਿ ਦੂਈਆਂ
ਕਮਾਣੀ ਥੋੜੋ ਆ।
ਹੂੰ।
ਖੜ ਗਿਆ।
ਹਲੋੜਾ ਹਲੋੜਾ ਨਹੀਂ ਵੱਜਣਾ ਹੁੰਦਾ। ਕਰਨਾ ਹੀ ਆ ਹੁਣ, ਖੜਨਾ ਹੀ।
ਹੈਗਾ 4x4।
4x4 ਵੀ ਕਹਿੰਦਾ ਹੁਣ ਕਿੱਥੇ ਆ ਗਿਆ,
ਕਾਤੇ?
ਆ ਦੇਖ ਤਾਂ।
ਖੜਿਆ ਥੋੜੋ ਐ ਉਧਰ ਦਾ।
ਅੱਛਾ, ਉਦਣ ਦਾ ਮੈਂ ਕਿਤੇ ਪਰਾਲੀ ਨੂੰ ਦੇਖ ਕੇ ਕਹਿੰਦਾ ਵੀ ਕਿੱਥੇ ਆ ਗਿਆ।
ਉਹਦਾ ਹਾਲਾਤ ਦੇਖ ਤੂੰ ਉਹਦੇ ਕੋਲ ਜਾ ਕੇ, ਬਸ ਛੋ ਵਾਰ ਮਗਰਾੜਾਂ ਪਰੇ ਕੱਪੜਾ ਵੱਜਦਾ ਇਹਦੇ।
ਲੈ ਉਹ ਯਾਰ, ਉਹ ਕੰਮ ਲੈਣੇ ਵਾਲੀ ਚੀਜ਼ ਆ, ਉਹ ਖੜਾਉਣੇ ਵਾਲੀ ਥੋੜੋ ਆ।
ਨਾ ਨਾ ਠੀਕ ਆ, ਹੁਣ ਕੰਮ ਤਾਂ ਲੈਣਾ ਹੀ ਆ ਬਾਈ।
ਨਾਲੇ ਚਵਾਰੇ 'ਤੇ ਲਾ ਕੇ ਖੜਾ ਦੇ ਫਿਰ ਜੇ ਕੰਮ ਨਹੀਂ ਲੈਣਾ।
ਮੈਂ ਤਾਂ ਹੋਰ ਦੇਖਿਆ, ਮੈਂ ਜਦ ਥੋੜਾ ਜਿਹਾ ਉੱਕ ਗਿਆ ਯਾਰ ਰੂਟਾਵੀਟਰ ਲੈ ਆਏ, ਜੇ ਕਿਤੇ ਜਦੇ ਸੁਪਰ ਸੀਡਰ ਲੈ ਲੈਂਦੇ ਨਾ,
ਤੈਨੂੰ ਕਿਹਾ ਤਾਂ ਹੈਗਾ ਤਾਂ। ਬਥੇਰਾ ਜ਼ੋਰ ਲਾਇਆ ਤੁਹਾਨੂੰ, ਇਹਨੂੰ ਬਥੇਰਾ ਕਿਹਾ।
ਆਪਣੇ ਕੋਲ
ਬਾ ਹੁਣ ਕੱਲ ਨੂੰ ਮੇਰੀ ਗੱਲ ਸੁਣ।
ਕਹਿੰਦਾ ਹੈਗਾ ਕਾਲੇ ਵਾਲਾ।
ਕੰਮ ਵਧੀਆ ਚੱਲੀ ਜਾਂਦਾ।
ਹੈਲੋ, ਕੱਲ ਨੂੰ ਆਪਣੀ ਬੀਜ ਹੋ ਜਾਣੀ।
ਬਾਤੋਂ ਆ ਕੇ ਖੜਾ ਦੇਣਾ ਬਸ।
ਕੱਲ ਨੂੰ ਟਾਈਮ ਲੱਗ ਗਿਆ, ਕੱਲ ਨੂੰ ਧਵਾ ਦੇ ਇਹਨੂੰ। ਠੀਕ ਨੀ ਗੱਲ? ਐਨ ਗਰਪਨ ਪੈਪ ਪੂਪ ਤੋਂ ਆ ਕੇ ਖੜਾ ਦੇ, ਫਿਰ ਹਰਜੀਤ ਦੇ ਟਰੈਕਟਰ ਦੇ ਨਾਲੇ ਭੇਜ ਦੇਣਾ ਇਹ।
ਫੁੱਫੜ ਦੀ ਬੀਜ ਹੋਗੀ ਸਾਰੀ ਉਹ।
ਉਹਦੀ ਤਾਂ ਬੀਜ ਹੋਊਗੀ, ਆਪਣੀ ਵੀ ਬੀਜ ਹੋਊਗੀ।
ਫੁੱਫੜ ਵੀ ਬੀਤੀ
ਇਹਨਾਂ ਮੈਂ ਆਪਾਂ ਨੇ ਡਰਿੱਲ ਨਾ ਹੋਊਗਾ, ਡਰਿੱਲ ਨਹੀਂ ਛਿੱਟਾ ਦੇ ਦੇਣਾ। ਅਸੀਂ ਤਾਂ ਕਿਹੜੇ ਹੁਣੀ ਬੱਤ ਆਉਣੇ ਆ ਇਹ।
ਚੱਕਰ ਦੱਸਾਂ, ਕੰਮ ਬਹੁਤ ਆ ਮੈਨੂੰ ਹਲੇ ਵੀ। ਹਲੇ ਵੀ ਉੱਥੇ ਮੁੰਡਾ ਕਹਿੰਦਾ ਮੇਰੇ ਨਾਲ ਤਿੰਨ ਚਾਰ ਦਿਹਾੜੀਆਂ ਲੱਗਦਾ, ਮੈਂ ਉਹਨੂੰ ਜਵਾਬ ਦੇ ਆਇਆ।
ਕਾਹਦਾ?
ਮਹਾ ਵੀ ਮੇਰੇ ਕੋਲ ਟਾਈਮ ਨਹੀਂ ਬਾਈ, ਹੁਣ ਮੈਂ ਆਪਣਾ ਕੰਮ ਦੇਖਣਾ।
ਆਹੋ ਬਈ ਠੀਕ ਹੈ, ਸਾਡਾ ਕੰਮ ਸਾਰਾ ਰੁਲਿਆ ਪਿਆ ਸਾਲਾ।
ਉਹ ਯਾਰ ਹੁਣ ਸੁਪਰ ਸੀਡਰ ਹੁਣ ਖੜਾਈਏ ਇਹਨੂੰ ਧੋ ਕੇ, ਇਹ ਤਾਂ ਜੇ ਮੈਂ ਕਹਿੰਦਾ ਕੰਮ ਜਿੰਨੇ ਮਰਜ਼ੀ ਲਈ ਜਾ, ਇਹਨੇ ਪੱਤੀਆਂ ਦੇ ਥੱਲੇ ਤਾਰ ਦੇਣੀਆਂ।
ਹਾਂ, ਗਾਹਾਂ ਨੂੰ ਰੱਬ ਸੁੱਖ ਰੱਖੇ। ਹੈਲੋ, ਜੇ ਗਾਹਾਂ ਨੂੰ ਰੱਬ ਸੁੱਖ ਰੱਖੇ ਫਿਰ ਲਿਆਉਣਾ ਆਪਾਂ ਨੇ ਇਹ।
ਸੁਪਰ ਸੀਡਰ ਆਪਣਾ ਲਿਆਉਣਾ ਆਪਾਂ ਨੇ ਹੁਣ ਜਿੰਨਾ ਮਰਜ਼ੀ ਕਰੀ।
ਫੇਰ ਆਪਣਾ ਜਿੰਨਾ ਮਰਜ਼ੀ ਕਰੀ ਜਾ, ਹੋਰ ਕਾ ਭਰ ਦੇਣੇ ਗਾਹਾਂ ਨੂੰ।
ਭਰ ਦਿਓ ਫਾਰਮ।
ਐਂ ਤਾਂ ਫੁੱਫੜ ਵੀ ਮੈਨੂੰ ਜਵਾਬ ਨਹੀਂ ਦਿੰਦਾ ਹੈਗਾ, ਉਹ ਤਾਂ ਕਹਿੰਦਾ ਟਰੈਕਟਰ ਵੀ ਲੈ ਜਾ, ਹੁਣ ਆਪਣੀ ਚੀਜ਼ ਹੋਵੇ ਫਰਕ ਹੁੰਦਾ ਉਹਦਾ।
ਹਾਂ ਚੱਲ ਚੱਲ ਫਿਰ ਲੱਗ ਹੁਣ ਫਟਾਫਟ ਦੇਖੀਏ।
ਬਾਈ ਨੂੰ ਹੁਣ ਰੌਣੀ ਕਰ, ਮੈਂ ਕਹਿੰਦਾ ਇਹ ਜਵੀ ਬੀਜੀ ਹੈ, ਪਲਟਾਵੇਂ ਮਾਰ ਕੇ ਗੰਨਾ ਸਾਰੇ ਚ।
ਲੈ
ਉਹ ਬੱਸ ਕਾ ਤੇਰੇ ਮੂਹਰੇ ਬੰਨੇ ਹੱਥ ਬਹੁਤ ਰਸਤਾ ਸਾਲਾ ਚੱਜਦਾ ਹੈ। ਗੰਨਾ ਗੰਨਾ ਜਦੋਂ ਲੋੜ ਨਹੀਂ ਸਾਨੂੰ, ਮੈਂ ਨਹੀਂ ਜਾਣਾ।
ਰੈਡੀ ਦੀ ਪਰਚੀ ਕਰਾ ਦੇਣੀ, ਨਾਲ ਤੇਰਾ ਚੌਕ ਜੂਗਾ ਹੈ ਮੰਮੀ।
ਇਹ ਵਿਚਾਰਾ ਸ਼ਾਮ ਨੂੰ ਨਾ, ਸ਼ਾਮ ਨੂੰ ਕੱਖ ਪਾ ਕੇ ਫਿਰ ਮੇਲੇ ਨੂੰ ਚਲੇ ਜਾਏ ਕਰੀ।
ਵਧੀਆ ਜੇ ਆਹੀ ਹਾਲ। ਹੈਲੋ, ਜੇ ਇਹੀ ਹਾਲ ਰਿਹਾ ਨਾ, ਬਸ ਸਤਿ ਸ੍ਰੀ ਅਕਾਲ ਹਰੇਕ ਫਸਲ ਦੀ। ਨਵੀਂ ਸਰਕਾਰ ਬਹੁਤ ਵਧੀਆ ਆਈ ਵੀ ਆ ਹੁਣ।
ਤੁਸੀਂ ਉਹ ਬਣਵਾਈ ਹੈ।
ਨੱਚਦੇ ਤਾਂ ਤੁਸੀਂ ਵੀ ਤੇ, ਤੁਸੀਂ ਵੀ ਨੱਚਦੇ ਤੇ।
ਤੂੰ ਵੀ ਤਾਂ ਮੂਹਰੇ ਟਰੈਕਟਰ ਲੈ ਕੇ, ਤੂੰ ਵੀ ਤਾਂ ਟਰੈਕਟਰ ਲੈ ਕੇ।
ਅਸੀਂ ਤਾਂ ਸਾਲੇ ਵੈਸੇ
ਇੱਕ ਤਾਂ ਸਾਨੂੰ ਤਾਂ ਨਾਲ ਲੱਗਣਾ ਪੈਗਾ ਤੁਹਾਡੇ।
ਹਾਂ।
ਹਾਂ ਹਾਂ
2-2 ਹਜ਼ਾਰ ਦਾ ਤੇਲ ਵੀ ਫੂਕ ਲਿਆ ਟਰੈਕਟਰਾਂ ਦਾ।
ਹਾਂ
ਚੱਲ ਕੋਈ ਗੱਲ ਨਹੀਂ, 2.5 ਸਾਲ ਲੰਘ ਗਏ, ਤਿੰਨ ਲੰਘ ਗਏ ਮੈਨੂੰ ਲੱਗਦਾ, ਦੇ ਦੇਣੀ ਕਾਥਲ ਆ ਜਾਣਾ ਫੇਰ।
ਹਾਂ ਹਾਂ ਠੀਕ ਹੈ ਗੱਲ ਉਹਦਾ ਹੈ ਉਹ ਹੈ।
ਕਿੱਥੇ ਕਿੱਥੇ ਲੱਡੇ ਹੋਏ ਆ ਉਰੇ ਯਾਰ, ਨਹੀਂ ਕੰਮ ਕਰਦਾ ਥੱਲ ਦੋ ਬਸ।
ਹਾਂ
ਕੋਈ ਵੀ ਬੰਦਾ ਏ ਅਗਲਾ ਚੰਗੇ ਵਾਸਤੇ ਸੋਚਦਾ ਹੁੰਦਾ।
ਉਹ ਹੁਣ ਡੌਲ ਨਾ ਬਾਈ, ਡੌਲ ਨਾ ਬਾਈ, ਡੌਲ।
ਇਹਨਾਂ ਨੇ ਕਹਿਣੇ ਪਰ ਮਜਬੂਰ ਕਰਤਾ ਵੀ ਪਹਿਲੇ ਚੰਗੇ ਤੇ
ਹਾਂ ਉਹ ਡੌਲ ਨਾ ਬਾਈ, ਕੱਲਾ ਬਾਈ ਆ।
ਨਹੀਂ ਆਉਂਦਾ।
ਫੇਰ ਸੁੱਕਾ ਜ਼ਿਆਦਾ।
ਹੁਣ ਸੁੱਕੇ ਮੈਂ ਸਮਾਂ ਤਾਂ ਵੱਢ ਜੂਗਾ ਇਹ।
ਵੱਢ ਤਾਂ ਹੋ ਜਾਂਦਾ।
ਹਾਂ।
ਸੁੱਕੇ 'ਚ ਉਹ ਨਹੀਂ ਨਾ ਪਤੰਦਰ ਇੰਨਾ ਲੱਗਦਾ।
ਕਿਹੜਾ?
ਇਹ ਜਿੰਨਾ ਗਿੱਲੇ 'ਚ ਲੱਗਦਾ।
ਲੱਗ ਜਾਣਾ, ਦੇਖੀ ਤੂੰ।
ਲੱਗ ਤਾਂ ਜਾਣਾ, ਗਿੱਲੇ 'ਚ ਜ਼ਿਆਦਾ ਲੱਗਦਾ। ਹੈਂ?
ਵਜਨ ਥੋੜਾ।
ਉਹ ਗਿੱਲੇ 'ਚ ਜ਼ਿਆਦਾ ਲੱਗਦਾ।
ਇਹ ਰੌਣੀ ਕਰ ਦੇਣਾ ਤਾਂ ਉਦੋਂ ਦਾ ਆਇਓ ਤੇ ਪਰਾਲੀ ਹੁਣ ਆਏ ਕਣਕ ਬੀਜ ਦੇਣੀ ਬਸ।
ਚੱਲ ਚੱਲ, ਤੂੰ ਦੇਖ, ਤੂੰ ਚਲਾ ਕੇ ਇਹਨੂੰ ਕਿਆ ਕਹਿੰਦਾ। ਉਹ ਫੜਵਾ ਉੜਨੀ ਹੈ।
ਲੈ, ਆ ਕਿਹੜਾ ਗੇਅਰ ਪਾਤਾ ਇਹਨੇ?
ਕਿਹੜਾ ਪਾਤਾ?
ਇਹ ਡਰਾਈਵਰ ਹੈਵੀ ਆ।
ਮੀਡੀਅਮ ਲੱਗ ਗਿਆ ਤਾਂ।
ਇਹ ਡਰਾਈਵਰ ਹੈਵੀ ਆ ਇਹ।
ਇਹਦਾ ਘੁੰਮੀ ਜਾਂਦਾ, ਇਹਦਾ ਵਜਨ ਬਹੁਤ ਆ ਆਪਣਾ। ਬਸ ਠੀਕ ਹੈ, ਇੱਥੇ ਮੈਂ ਲਾ ਕੇ ਉਹ ਕਰ ਦੇਣਾ ਇਹਨੂੰ। ਪਾਣੀ ਲਾ ਦੇਣਾ ਬਸ। ਠੀਕ ਨਹੀਂ ਗੱਲ? ਹੋ। ਆਹ ਟੋਕਾ ਕਰੀ ਜਾਣਾ ਇਹਨੇ।
ਉਹ ਡੰਡਾ ਕਾ ਥੋੜਾ ਜਿਹਾ ਨਾ ਹੋਰ।
ਫੜ ਜਾ।
ਮਾੜਾ ਜਿਹਾ ਪਰਾਲੀ ਨੂੰ ਮਾਰੇ।
ਠੀਕ ਆ, ਗਲ ਜਾਣੀ ਬਸ।
ਹੈਂ?
ਗਲ ਜਾਣੀ।
ਚੱਕ ਚੱਕ ਕੇ ਛੱਡ ਮਾੜਾ ਜਿਹਾ ਇਹਨੂੰ।
ਥੋੜੇ ਨਹੀਂ, ਮੈਂ ਗਾਂਹ ਕਰਦਾ ਹਾਂ।
ਉਹਨੂੰ ਨਾ ਲਪੇਟਦੀ ਵਿੱਚ, ਪਿੱਛੇ ਨੂੰ ਨਿਕਲਿਆ।
ਆਹ।
ਕੱਢਿਆ ਤਾਂ ਹੋਇਆ।
ਹਾਂ।
ਤੈਨੂੰ ਨੂੰ ਲਪੇਟ ਦੂੰਗਾ।
ਲੈ। ਹੋਰ ਕਰ। ਬਸ। ਆ ਸਿਰੇ ਲਾਤਾ ਉਹ।
ਆ ਦੇਖਦਾ।
ਚੱਲ। ਚੱਲ ਫਿਰ।
ਬਾ ਲੈ ਜਾ ਉਰੀ ਤੇ।
ਛੱਡ ਇੱਥੇ ਤੇ ਹੁਣ।
ਸੁੱਕਾ ਜ਼ਿਆਦਾ ਏ।
ਸੁੱਕਾ ਜ਼ਿਆਦਾ।
ਲਾ ਕੇ ਰੱਖੀ ਮਾੜਾ ਜਿਹਾ। ਠੀਕ ਆ, ਇੱਥੇ ਪਾਣੀ ਲਾ ਦੇਣਾ ਇਹਦੇ ਬਾਅਦ। ਸੁੱਕਦਾ ਹੈ ਉਹ ਇਹਨੂੰ। ਇੱਥੇ ਪੈਪ ਆ, ਪੈਪ ਨਹੀਂ ਨਿਗਾਹ ਰੱਖੀ। ਠੀਕ ਆ ਪੰਮੇ। ਹੈਂ? ਪਾਣੀ ਲੱਗ ਗਿਆ, ਚੱਲ ਪਾਸੇ। ਇਹਨੇ ਗਲ ਜਾਣਾ, ਸਾਰੀ ਗਲ ਜਾਣੀ ਇਹ।
ਰਹੇ ਹੀ ਹੈਗਾ, ਇਹ ਤਾਂ ਜੇ ਗਿੱਲ ਹੁੰਦੀ ਕਣਕੇ ਬੀਜ ਹੋਗੀ ਦੀ।
ਹੋਰ?
ਉਹ।
ਹਾਂ।
ਇਹ ਤਾਂ ਗਿੱਲ ਨਹੀਂ ਹੈਗੀ।
ਠੀਕ ਆ। ਲੋਟ ਆ ਕੰਮ ਆ, ਗੰਨਾ ਪਾਣੀ ਮੰਗਦਾ, ਮੈਂ ਗੰਨੇ ਨੂੰ ਪਾਣੀ ਨੀ ਲਾਉਂਦਾ, ਇਸ ਗੱਲ ਦਾ ਮਾਰਾ। ਕਈ ਦਿਨ ਹੋ ਗਏ। ਪਤਾ ਕਿਆ ਚੱਕਰ ਹੋਇਆ? ਜੇ ਮੈਂ ਪਾਣੀ ਲਾਉਂਦਾ, ਇਹਦੇ ਚ ਪਾਣੀ ਵੜਦਾ ਤਾ।
ਉਹ ਤਾਂ ਫਿਰ ਹੈ ਹੀ ਆ।
ਖੱਡਾਂ ਦਾ ਨਹੀਂ ਪਤਾ ਲੱਗਦਾ ਹੁਣ। ਹੁਣ ਠੀਕ ਆ ਜਾਊਗਾ।
ਬਣਾ ਦੇਣਾ ਇਹ ਨਾ।
ਇਹਦਾ ਬਣ ਜਾਣਾ ਇਹ ਨਾ। ਕਣਕ ਸਵੇਰ ਨੂੰ ਬੀਜ ਦੂੰ ਜਿਹੜੀ ਰਹਿੰਦੀ ਆਪਣੀ। ਠੀਕ ਨਹੀਂ ਗੱਲ, ਹੁਣ ਤਾਂ ਹਨੇਰਾ ਹੋ ਜਾਣਾ।
ਹੁਣ ਤਾਂ ਹਨੇਰਾ ਹੋ ਜਾਣਾ, ਘੰਟਾ ਤੇ ਉੱਪਰ ਲੱਗ ਜਾਣਾ ਤੇ ਦਿਨ ਹੀ ਨਹੀਂ ਖੜਦਾ ਯਾਰ।
ਇਹ ਟਾਈਮ ਤੇ ਦਿਨ ਨਹੀਂ ਖੜਦਾ ਬਾਈ। ਯਾਰ ਪਰਾਲੀ ਨੂੰ ਨਹੀਂ ਪੁੱਛਦਾ ਕੋਈ, ਪੂਲੀ ਵਾਲੀ ਨੂੰ ਨਹੀਂ ਪੁੱਛਦਾ ਕਿ ਪੂਲੀ ਵਾਲੀ ਪਰਾਲੀ ਆ ਭਾਈ, ਇਹ ਮੈਨੂੰ ਕਹਿੰਦਾ ਪਕਾ ਦੇ।
ਔਰ ਭਾਈ।
ਕਹਿੰਦਾ ਕੋਈ ਹੈਗਾ ਬੰਦਾ? ਮੈਂ ਕਿਹਾ ਬੰਦਾ ਹੁਣ ਯਾਰ ਕਿਹੜਾ ਦੇਖਾਂ ਮੈਂ, ਹੈ ਬਾਈ? ਮੈਂ ਕਿਹਾ ਹੁਣ ਬੰਦਾ ਮੈਂ ਕਿਹੜਾ ਦੇਖਾਂ? ਮੈਂ ਬੰਦਾ ਕੋਈ ਨਹੀਂ ਹੈਗਾ, ਮੈਂ ਵੀ ਲੈ ਲਈ।
ਬਾਸਮਤੀ ਦੀ ਇਹ।
ਹੈ? ਬਾਸਮਤੀ ਉਹ ਹੈ।
ਇਹ ਪਰਾਲੀ ਖਰਾਬ ਜੀ ਆ, ਕਾਲੀ ਇਹ ਕਾਲੀ ਹੋ ਗਈ, ਉਹ ਚਿੱਟੀ ਆ।
ਕਾਲੀ ਹੈ। ਉਹ ਚਿੱਟੀ ਹੈ, ਉਹ ਪਰਾਲੀ ਚਿੱਟੀ ਹੈ।
ਇਹ ਕਹਿੰਦਾ ਮੇਰੀ ਪਟਾ ਦੇ। ਮੈਂ ਹੁਣ ਤਾਂ ਮੈਂ ਤਾਂ ਲੈ ਲਈ ਬਾਈ, ਜੇ ਕੋਈ ਹੋਇਆ ਬੰਦਾ ਤੇਰੀ ਪਟਾਈ ਦੱਸ ਦੂੰਗਾ।
ਉਹਦੇ ਕਿਹੜੇ
ਆਹ ਦੇਖਾ, ਉਹ ਪਈ ਇੱਕ ਨਹੀਂ, ਉਹ ਵੀ ਨਹੀਂ ਦਿੱਤੀ ਕਿਸੇ ਨੇ। ਆਹ ਪਰਾਲ ਖਾਂਦਾ ਉਹ ਬਹੁਤ ਆ, ਕਿੰਨਾ ਕੁ ਲੈ ਲੂਗਾ ਅਗਲਾ ਯਾਰ।
ਉਹੀ ਤਾਂ ਚੱਕਰ ਆ।
ਗੁੱਜਰਾਂ ਦਾ ਘਰ ਪੂਰਾ ਹੋ ਗਿਆ ਦੂਜਿਆਂ ਨਾਲੇ।
ਹਾਂ,
ਨਹੀਂ ਅੱਗੇ ਗੁੱਜਰ ਪੂਲੀ ਬਿੰਤੀ ਲਿਆਈ ਜਾਂਦੇ ਤੇ।
ਲੈ ਮੇਤੇ ਪਹਿਲਾਂ ਪਹਿਲਾਂ ਕਰਕੇ ਬੇਗੀ ਨਹੀਂ ਕਿਹਨੇ ਚੱਕਣੀ ਸੀ।
ਹੋਰ ਆ। ਆ ਤਾਂ ਮੈਂ ਹੈ ਨਹੀਂ ਤੇ ਨਹੀਂ ਪੰਡਾਂ ਜਿਹੀਆਂ ਬਣਾ ਲੈਣੀ ਤੇ ਮੈਂ।
ਉਹੀ ਚੱਕਰ ਆ। ਕਿਹੜੀਆਂ ਕਾਦੀਆਂ?
ਆਹਾ ਆਹੀ ਦੀਆਂ ਮੈਂ ਉਰੇ ਹੈ ਨਹੀਂ ਤਾਂ ਉਦਣ ਮਸ਼ੀਨ ਇਹਨਾਂ ਦੀ ਲੱਗ ਗਈ ਉਦਣ।
ਅੱਛਾ ਗੱਠਾਂ ਗੱਠਾਂ।
ਹੋਰ ਮੈਂ ਤਾਂ ਲੈਣਾ ਹੀ ਪਈਆਂ ਦੀ ਲੰਬੀਆਂ ਆਏ। ਪੈਸੇ ਦੇਣੇ ਤਾਂ 1000 ਘੰਟੇ ਰੁਪਿਆ ਦੇ ਦਿੰਦਾ ਉਹਨਾਂ ਨੂੰ।
ਹੂੰ।
ਠੀਕ ਨਹੀਂ ਗੱਲ? ਆਪੇ ਹੁਣ ਚੱਕੋ ਜਾਣੀ ਦੀਆਂ ਇਹ ਬਾਬਰੋ ਇਹੋ ਨਹੀਂ ਦਾ।
ਨਹੀਂ ਚੱਕ ਹੁੰਦੀ, ਕੱਢ ਕੇ ਬਾਹਰ ਰੱਖ ਹੋ ਜਾਣੀ ਦੀਆਂ।
ਆ ਇਹਦਾ ਘੱਟ ਨਾ ਇੱਧਰ ਨੂੰ ਮੇਰਾ ਸਾਲਾ ਇਹ ਪੰਗਾ ਤਾਂ ਆਹੀ ਹੈ।
ਇੱਥੇ ਗੇੜਾ ਘੱਟ ਵੱਜਦਾ। ਹੂੰ।
ਚੱਲ ਹੁਣ ਰੋਡ ਨਾਲ ਵਿੱਚੇ ਰੌਣੀ ਤਾਂ ਕਰਨਾ ਹੀ ਆ। ਚੱਲ ਭਾਈ ਹੋਰ ਕੀ ਆ।
ਨਾ ਤਾਂ ਰੁਲ ਗਿਆ ਤਾਂ ਇਹ ਵੀ ਬਾਤੇ ਨੇ 10-15 ਦਿਨ ਨਹੀਂ ਆਉਂਦਾ।
ਚਾਹੇ ਸਾਲਾ 20 ਦਿਨ ਨੂੰ ਆਵੇ। ਆ ਗੰਨਾ ਛੱਡਣਾ ਪਹਿਲਾਂ ਹੀ ਪਰਚੀਆਂ।
ਡਾਕਰ ਆ ਨਾ ਥੋੜੀ ਜਿਹੀ ਇਹ।
ਇਹ ਹੈਗਾ ਦੂਆ 18 ਗੰਨਾ ਆਹ।
ਹੂੰ।
ਇਹਨੂੰ ਪਹਿਲਾਂ ਹੀ ਛੱਡਣਾ ਯਾਰ, ਇਹਦੇ ਨਾਲੇ ਬੀਜ ਹੋ ਜੂਗੀ, ਇਹ ਵੀ ਤਾਂ ਗਿਆ।
ਨਾ ਨਾ, ਇਹ ਤਾਂ ਪਹਿਲਾਂ ਬੀਜ ਹੋ ਜਾਣੀ, ਮਿਲ ਤਾਂ ਹਲੇ ਪਹਿਲੀ ਤੱਕ ਚੱਲਣਾ।
ਬਸ ਫਿਰ, ਬਸ ਫਿਰ। ਇਹਦੇ ਪਤਾ ਇਹ ਮਾਰੀ ਜਾਂਦਾ ਗੱਲਾਂ ਪੰਮੇ, ਇਹ ਜ਼ਿਆਦਾ ਆਪਣੀਆਂ ਮਰਜ਼ੀ ਦਾ ਆਪਣੀ ਕਰਦਾ ਇਹ, ਕਿਸੇ ਦੀ ਮੰਨਦਾ ਨਹੀਂ ਗੱਲ ਵੈਸੇ ਇਹ।
ਹੂੰ।
ਇਹਦੇ ਮੈਂ ਕਿਹਾ ਮੈਂ ਇਹਨੂੰ ਪੱਟ ਗੇਤਾ ਛੱਡ, ਗੰਨਾ ਗੇਤਾ ਜਾਣਾ ਇਹ ਮੁੰਡਾ ਹੈ ਨਾ।
ਹਾਂ, ਮੁੱਢਾ ਏ। ਹੂੰ
ਮੈਂ ਕਿਹਾ ਇਹਨੂੰ ਪੱਟ, ਇਹਨੂੰ ਪਲਟਾ ਲਾ, ਜਿਹੜਾ ਕੋਈ ਮਰਜ਼ੀ ਗੱਲ ਆ। ਇਹਦੇ ਬਾਅਦ ਮੱਕੀ ਬੀਜ ਦੇ।
ਹੂੰ ਹੂੰ ਹੂੰ।
ਠੀਕ ਨਹੀਂ ਗੱਲ?
ਪੰਗਾ ਹੋਰ ਹੋ ਜਾਣਾ।
ਕਣਕ ਦਾ ਟਾਈਮ ਤਾਂ ਲੱਗ ਜਾਣਾ।
ਹੁਣ ਜੇ ਇਹਨੂੰ ਰੱਖੂੰਗਾ ਫਿਰ ਪੱਟੂੰਗਾ ਕਿਹੜਾ, ਫਿਰ ਗੇਰੂੰਗਾ ਕਿਹੜਾ ਗੰਨਾ ਇਹ ਭਾਅ ਵਾਲਾ,
ਕਿਆ ਉਹੀ ਤਾਂ ਮੈਂ ਗੱਲ ਕਰਦਾ, ਫੇਰ ਉਹ ਪੱਟਣਾ ਪੈ ਜਾਣਾ।
ਫਿਰ ਉਹ ਪੱਟਣਾ ਪੈ ਜਾਣਾ ਫੇਰ।
ਇਹਨੂੰ ਪੱਟੇ, ਇਹਮਾ ਬੀਜਾ ਮੱਕੀ ਤੇ ਬਾਅਦ ਲਾਵੇ ਧਾਨ, ਗਾਂ ਨੂੰ ਉੱਥੇ ਪੱਟ ਹੋਗਾ, ਇਹ ਫੇਰ ਲਾ ਦੇਵੇ ਗੰਨਾ।
ਹੂੰ। ਹਾਂ, ਫੇਰ ਲਾ ਲਾ।
ਠੀਕ ਨਹੀਂ ਗੱਲ? ਹਿਸਾਬ ਦੀ ਫਸਲ ਠੀਕ ਹੁੰਦੀ ਬਾਈ।
ਹੂੰ।
ਜੇ ਕਹੇ ਨਾ ਇੱਕ ਪਾਸੇ ਨੂੰ ਗਿਰ ਜਾ, ਫੇਰ ਬੰਦਾ ਡੁੱਬਦਾ ਹੀ ਹੈ।
ਉਹ ਤਾਂ ਫੇਰ ਹੈ ਉਹ ਆ,
ਹਾਂ
ਦੇਖਣਾ ਪੈਂਦਾ।
ਹਾਂ
ਇਹ ਚੱਕਰ ਸਾਰਾ ਰਸਤੇ ਦਾ ਯਾਰ, ਰਸਤਾ ਮੇਨ ਚੀਜ਼ ਆ।
ਆਹੋ ਫਿਰ ਮੇਨ ਰਸਤਾ ਹੈ। ਹੁਣ ਉਹ ਪਪੂਲਰ ਮੋਟੇ ਹੋ ਗਏ ਬਾਈ, ਅੱਗੇ ਤਾਂ ਛਿੱਟੀਆਂ ਦੀਆਂ ਟੇਢੀਆਂ ਕਰੀ ਆ, ਹੁਣ ਟੇਢੇ ਥੋੜੇ ਹੋਣੇ ਆ ਉਹ ਫੇਰ।
ਹੂੰ ਹੂੰ
ਹੁਣ ਤਾਂ ਨਹੀਂ ਟੇਢੇ ਹੋਣੇ ਉਹ, ਫੇਰ ਕਿਆ।
ਹੂੰ
ਹੁਣ ਤਾਂ ਇਦਾਂ ਹੀ ਆਊ, ਫਸਦਾ ਹੀ ਜਾਊ ਵਿੱਚ।
ਹੂੰ।
ਜਮਾ ਹੀ ਤੰਗ ਰਖਾਉਣਾ ਪੈਣਾ ਗੰਨਾ।
ਤੰਗ
ਠੀਕ ਆ, ਗੰਨਾ ਲੰਬਾ ਇਹ ਵਿੱਚ ਤੇ ਦੂਏ ਪਾਸੇ ਜਾਂਦਾ,
ਲੈ ਬੈੱਡ ਦਾ ਬੈੱਡ ਤੇ ਪਾ ਟੱਪ ਜਾਣਾ।
ਉਹ ਸਾਲਾ ਲੰਬਾ ਹੀ ਨਹੀਂ ਲਾਉਣਾ ਪੈਂਦਾ ਦੂਏ ਲੋਟੇ।
ਹਰਿਆਣੇ ਵਾਲੇ ਵਾਂਗੂ ਲਗਾ ਲਓ ਯੂਪੀ,
ਹਰਿਆਣੇ ਵਾਲੇ ਮੰਗਣੇ ਲੱਦ ਦੇਣਾ ਉਹਨੇ 100 ਕੁਇੰਟਲ ਲੱਦ ਦੂੰਗਾ ਫੇਰ।
ਹਰਿਆਣੇ। ਹਾਂ, ਹਰਿਆਣੇ ਯੂਪੀ ਵਾਂਗੂ ਲਗਾ ਲਓ। ਉੱਥੇ ਗਿਆ
ਹਾਂ
ਚੱਲਣ ਰੋਕਣਾ ਹੀ
ਹੁਣ ਆਹ ਤੂੰ ਥਣੇ ਆ ਕੇ 20 ਫੁੱਟ ਹੋਣਾ ਥਣੇ ਆਗ,
ਨਾ। 20 ਨਹੀਂ ਹੈਗਾ, 15 18 ਦਾ ਹੈਗਾ।
ਥਣੇ ਆਗ ਤਾਂ ਹੋਊਗਾ ਯਾਰ, ਲੰਬਾ ਥੋੜਾ ਆ ਕਿਤੇ ਇਹ ਹੈ ਕਿ ਨਹੀਂ?
ਆਹੋ, ਲੰਬਾ ਦਾ ਬਹੁਤ ਆ। ਹੂੰ।
ਇਹ ਤਾਂ ਪਰਾਲ ਖਾਨਾ ਕਿੰਨਾ ਸਾਲਾ ਹੈ ਬਈ।
ਕਰਦਾ ਕੰਟਰੋਲ ਛੱਡਣਾ ਇਹਨੇ
ਸਾਲਾ ਖੇਤ ਵਾ ਹੋਰ ਫੁੱਲ ਗਿਆ ਸਮਾਂ ਤੇ ਇਹ।
ਅੱਜ ਬੋਲੇ ਤੇ
ਇਹ ਕਹਿੰਦਾ ਮੈਂ ਲਾਈਨਾਂ ਪਰੇ ਘੁਮਾਣਾ, ਮੈਂ ਲਾਈਨਾਂ ਪਰ ਨਹੀਂ ਲੋਟ ਆਉਣਾ ਤੇਰਾ, ਮੈਂ ਖੜਾ ਰਾਂ ਦੇ ਮੈਨੂੰ, ਹੈ ਕਿ ਨਹੀਂ?
ਵਧੀਆ ਬਣ ਗਿਆ।
ਹਾਂ ਮੈਂ ਖੜਾ ਲੈਣਾ ਤੇ ਤੂੰ ਖੜਾ ਕੇ ਹੀ ਲੋਟ ਆਉਣਾ। ਸਵੇਰ ਨੂੰ ਹੁਣ ਪਾਣੀ ਭਰ ਦੂੰਗਾ, ਰੱਬ ਸੁੱਖ ਰੱਖੇ।
ਬਥੇਰੀ ਲਾਈਟ ਆਉਂਦੀ ਆ।
ਆਹ
ਨਾਲੇ ਜੇ ਮਾੜਾ ਮੋਟਾ ਦੁਆਲੇ ਗਿੱਲਾ ਹੋ ਗਿਆ ਨੇ ਸੁੱਕ ਤਾਂ ਜਾਊ।
ਆਹ ਹਵਾਈ ਪਈ ਆ ਦੂਏ ਨਾਲ। ਧੂੜ ਪੂਰੀ ਹੁੰਦੀ ਆ। ਉਹਦਾ ਉੱਚਾ ਛੇੜੇ ਨਾ ਬੱਤ ਛੇਤੀ ਆ ਜਾਣਾ।
ਹੂੰ।
ਉੱਚਾ। ਓ ਠੀਕ ਹੈ, ਦੂਏ ਜਾ। ਆ ਦੂਏ ਜੇ ਭਾਈ ਕੀ ਨਾ ਲਾਈ ਨੂੰ।
ਹੋ ਗਈ ਖਤਮ।
ਉਹ ਵੀ ਖਤਮ ਆ। ਉਹ ਵੀ ਵਿੱਚੇ ਹੁਣ ਜੇ ਪਾਣੀ ਲੱਗਣਾ ਇਹਨੇ ਸਾਰੀ ਗਲ ਜਾਣੀ। ਠੀਕ ਨਹੀਂ ਗੱਲ?
ਹੂੰ ਹੂੰ
ਪਹਿਲਾਂ ਦੇਖ ਲੈ ਕਾਲੇ ਨੂੰ ਵੀ ਮੈਂ ਕਿਹਾ, ਮੈਂ ਹੁਣ ਗਾਹਾਂ ਨੂੰ ਗੁੱਜਰ ਦੀ ਆਸ ਨਾ ਰਹੋ, ਐਸਐਮਐਸ ਲਵਾਓ।
ਹੂੰ ਹੂੰ
ਠੀਕ ਨਹੀਂ ਗੱਲ? ਨਾ ਪੰਡਾਂ ਦੀ ਆਸ ਪਰ ਰਹੋ। ਜੇ ਕੋਈ ਪੈਸੇ ਜਮ੍ਹਾਂ ਕਰਾਉਂਦਾ ਏ ਫੇਰ ਦੇਖ।
ਹੂੰ ਹੂੰ।
ਠੀਕ ਨਹੀਂ ਗੱਲ? ਜੇ ਕੋਈ ਪੈਸੇ ਜਮ੍ਹਾਂ ਦਿੰਦਾ ਕਰਾਉਂਦਾ ਗੂੜਾ ਤਵੀ ਹੈਗੀ ਆ,
ਬਾਹ ਪੰਗਾ ਹੀ ਜਾਂ ਗੂੜਾ ਲੱਗਦਾ। ਆ ਤਵੀ ਗਲੇ ਲੱਗਦਾ ਉਹ ਦੇਖ।
ਵੱਢੀ ਜਾਂਦੀ ਆ ਉਹ।
ਕਿੱਥੇ ਵੱਢ ਹੁੰਦਾ ਉਹਦੇ ਇਕੱਠਾ।
ਘੜੀਸਣ ਨੂੰ ਯਾਰ ਜਿੰਨਾ ਘੜੀਸਦਾ ਕੁਝ ਨਹੀਂ ਹੁੰਦਾ ਹੈਗਾ। ਡੂੰਘੀ ਕਰੀ ਵੀ ਤਵੀ, ਤਵੀ ਡੂੰਘੀ ਕਰੀ ਵੀ ਆ।
ਆਹੋ, ਉਹਦੇ ਕਿੱਡਾ ਗੂੜਾ ਘੜੀਸਦਾ।
ਚੱਕ ਕੇ ਲਾ ਦੇ ਕਰੇ ਯਾਰ, ਇੰਨੇ ਮੈਂ ਕਿਹਾ ਮਾੜਾ ਜਿਹਾ ਹੈ ਕਿ ਨਹੀਂ, ਜਿੱਥੇ ਜਾ ਲੱਗਦਾ ਗੂੜਾ ਚੱਕ ਕੇ ਪਿੱਛੇ ਕਰ ਲਾ ਮਾੜਾ ਜਿਹਾ।
ਉਰੇ ਤਾਂ ਹੋ ਜਾਣਾ ਜਾਂ ਕਣਕ ਬੀਜਣੀ ਜ਼ਿਆਦਾ ਨਹੀਂ ਨਾ ਚੱਕ ਹੋਣਾ, ਫੇਰ ਪਿੱਛੇ ਹਟਾਉਣੀ ਪੈਣੀ। ਉਹ ਦੇਖ, ਇਹ ਜ਼ਿਆਦਾ ਹੋ ਗਈ ਪਰਾਲੀ। ਇਹ ਉਹੀ ਆ ਜਿਹੜੀ ਤਾਂ ਹਲਾਂ ਚੋਂ ਕੱਢੀ ਤੀ, ਮੰਨ ਲੈ ਇਹਦੇ ਪੱਤੀਆਂ ਚੋਂ ਇੱਕ ਨਾ ਫਾਤੀ ਆ।
ਗਲਤ ਲੈ ਕੇ ਨਾ ਗੇੜਾ, ਉਹ ਜਿੱਦਾਂ ਹੁਣ ਜਾਂਦਾ ਗਲਤ ਗੇੜਾ ਲੈ ਕੇ, ਉਹ ਦੱਬੀ ਦੂਈ ਥੱਲੇ ਕਰੀ ਵੀ, ਉਹ ਵੱਢਦੀ ਆ ਮੂਹਰੇ। ਹੁਣ ਇੱਧਰ ਹੀ ਦਬੀ ਉੱਪਰ ਆ, ਉਹ ਗੂੜਾ ਗੂੜਾ ਘੜੀਸਣਾ ਇਦਾਂ ਜਦੋਂ ਸਾਨੂੰ ਘੇਰਾ ਇਦਾਂ, ਉਹ ਬਾਅਦ ਹੈ ਉਹ ਵੱਢਦੀ ਆ। ਸਮਝਿਆ ਗੱਲ?
ਹੂੰ ਹੂੰ।
ਦੂਈ ਤਾਂ ਵੀ ਉੱਪਰ ਕਰੀ ਵੀ ਆ। ਨਾਲੇ ਇਹਨੂੰ ਕਿਹਾ ਇਹ ਗੱਲ, ਗੂੜਾ ਤਾਂ ਲੈ ਗਈ ਆ ਉਹ, ਨਹੀਂ ਲਿਆ ਨਹੀਂ ਸਕਦੀ ਗੂੜਾ। ਤਵੀ ਥੱਲੇ ਕਰੀ ਵੀ, ਉਹ ਵੱਟੀ ਜਾਂਦੀ ਆ, ਸੁੱਕੀ ਜਗ੍ਹਾ ਥੱਲੇ ਕੈੜੀ ਆ।
ਹੋਰ ਥੱਲੇ ਕਰੀ ਵੀ ਇੱਧਰਲੀ, ਤੂੰ ਵੀ ਥੱਲੇ ਕਰ ਦੇ।
ਉਹ ਘੇਰੇ ਲਊਗਾ, ਹੁਣ ਲੱਗ ਨਹੀਂ ਸਕਦਾ ਗੂੜਾ, ਉੱਤੇ ਲੱਗਣਾ ਨਹੀਂ ਹੈਗਾ। ਦੇਖ ਹੁਣ ਲੱਗਣਾ ਨਹੀਂ ਹੁਣ ਦੂਜੇ ਪਾਸੇ ਆ। ਦੂਏ ਰੇਟ ਬਾਹਰ ਕੇ ਦੇ ਦਊ ਤਵੀ ਥੱਲੇ ਵੀ ਕਰੀ ਕਰੋ ਪਾਣੀ ਦਾ ਲੱਗ। ਹਾਂ, ਅੱਗੇ ਜਦੇ ਫੜ ਲੈਂਦੇ ਗੱਲ ਕਿਆ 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 ਗਲਤੀ ਹੈ ਇਹ।
ਆ ਬਈ
ਲੈ ਹੁਣ ਗੂੜਾ ਲਾ ਕੇ ਦਿਖਾ ਦੇਵੇ ਮੈਨੂੰ।
ਪਾਸੇ ਹੋ ਜਾ।
ਆ ਦੇਖ, ਉਹ ਤਾਂ ਤਵੀ ਨਹੀਂ ਕਰੀ ਆ।
ਹੁਣ ਗੂੜਾ ਲੱਗਦਾ ਪਤਾ, ਦੇਖ ਲੈ ਉਹ ਕਿੱਡਾ ਗੂੜਾ ਆ ਗਿਆ ਤੂੰ, ਲੱਗਦਾ ਪਤਾ ਫੇਰ ਉਹ ਨਹੀਂ, ਉਹ ਇੰਨੀ ਇਕੱਠੀ ਰਹਿ ਗਈ ਕਰੀ ਜਾਊਗਾ ਇਹ।
ਹੂੰ। ਫਿਰ ਉਹਨੂੰ ਪਤਾ ਨਹੀਂ ਦਾ।
ਇਹਨੂੰ ਪਤਾ ਤਾਂ ਸਭ ਕੁਝ ਹੈ, ਜ਼ਿਆਦਾ ਕਾਰੀਗਰ ਬਣਦਾ ਇਹ।
ਫੇਰ
ਹਾਂ ਹਾਂ, ਹੁਣ ਮੈਨੂੰ ਘੁਮਾਉਣਾ ਪੈਣਾ ਦੁਬਾਰਾ।
ਉਹ ਕਿੱਡਾ ਢੇਰ ਲਾਇਆ ਉਧਰ। ਚੱਲ ਘੁੰਮ ਜਾਣਾ।
ਘੇਰੇ ਦਊ ਬਾਬਾ ਇੰਨੇ ਮੈਂ ਕਿਹਾ ਯਾਰ, ਨਾਲੇ ਅੱਜ ਜਿਹੜੀਆਂ ਡਾਉਣਾ ਜਿਹਾ ਬਣਨੀਆਂ ਉਹ ਵੀ ਹਟ ਜਾਣੀਆਂ ਫਿਰ।
ਕਰਤੀ ਗਏ ਪਰਾਲੀ ਯਾਰ। ਆ ਤਾਂ ਇਹਨੇ ਟਰੈਕਟਰ ਕੇ ਬਣਾਈਆਂ।
ਫਿਰ ਤਾਂ ਹੀ ਜੇ ਹੁਣ ਨਾਲ ਮੋੜ ਦਾ ਕਲੱਚ ਦੇ ਦੱਬ ਕੇ ਤਾਂ ਹੀ ਬਣੀ ਆ ਇਹ।
ਹੂੰ।
ਆਏ ਕਾ ਬੈਕ ਕਰਕੇ ਲਾਵੇ ਉਹਨੂੰ, ਇਹਦੇ ਕਿਹੜੇ ਥੱਲੇ ਪਾਉਣਾ ਗੇਰ, ਉੱਥੇ ਉਹੀ ਛੇੜਨਾ ਬਸ।
ਇਹਦੇ ਸੱਚੋ ਸਾਗ ਤੇ ਆ ਦੂਈ ਉਹ ਆ।
ਹੋਰ
ਹੱਥ ਵਾਲਾ ਹੀ ਇਹਦੇ ਤਾਂ ਕਹਿ।
ਹਾਂ
ਮੈਂ ਕਰਤੀ ਪਰਾਲੀ ਗਾਇਬ।
ਉਹ ਘਰ ਨਹੀਂ ਹੁਣ ਉਹ। ਹਾਂ
ਨਹੀਂ ਫੇਰ ਕੱਲ ਨੂੰ ਪੰਗਾ ਖੜਾ ਹੋਊਗਾ।
ਹੋਰ ਗਿਆ ਯਾਰ, ਹੁਣ ਤੂੰ ਬਾਤ ਠੀਕ ਹੈ, ਇਦਾਂ ਬਣਾਵੇ ਬਸ ਇਹਨੂੰ। ਠੀਕ ਨੀ ਗੱਲ? ਆਹ ਵੇ ਕਣ ਜੰਮਿਆ ਵਾ ਦੇਖ,
ਇਹੀ ਪੱਟ ਲਈਏ।
ਇਹਨਾਂ ਨੇ ਵੀ ਖਾਦਾ ਬੀਜਿਆ ਵਾ ਕਣ
ਕਿੰਨਾ ਕਾ ਇਹ
ਨਾ, ਉਹ ਪਰਾਲੀ ਸਿੱਟ ਕੇ ਬੀਜਿਆ ਇਹਨਾਂ ਨੇ ਬੰਮੇ,
ਯਾਰ, ਉਹਨੇ ਸਾਨੂੰ ਪਰਾਲੀ ਸਿੱਟਣ ਨਹੀਂ ਦਿੱਤੀ।
ਇਹਨਾਂ ਨੇ ਪਰਾਲੀ ਸਿੱਟੀ ਆ, ਫਿਰ ਬਾਅਦ ਮੈਂ ਚੱਕੀ ਆ ਉੱਪਰ ਤੇ।
ਹਾਂ
ਜੰਮ ਤਾਂ ਸੋਹਣਾ ਹੈ, ਪਰ ਉਹ ਨਹੀਂ ਕਿਆਰੀ ਪੱਧਰੀ ਕਰੀ ਵੀ ਜਮੇ।
ਨਹੀਂ ਜੰਮ ਤਾਂ ਠੀਕ ਹੈ। ਆਹੀ ਤਾਂ ਚੱਕਰ ਆ। ਹੂੰ।
ਉਹ ਬਾਜੇ ਦੇਖੇ ਮੈਂ ਲੈਣਾ ਵਾ ਬੀਜਦੇ ਆ ਹੈ।
ਲਾਈਨਾਂ 'ਚ ਚਾਹੀਦਾ, ਲਾਈਨਾਂ 'ਚ।
ਹਾਂ ਬਾਜੇ ਲੈਣਾ ਵਾ ਬੀਜਦੇ ਆ, ਬਾਜੇ ਲੈਣਾ ਵਾ ਬੀਜਦੇ ਆ।
ਹੂੰ। ਆ ਖੰਜੂਰ
ਖਜੂਰ ਭਾਈ ਹੁਣ ਨਵੇਂ ਮਾਲਕ ਪਾ ਗਿਆ ਖੇਤ ਇਹ।
ਡਿੱਗ ਗਿਆ ਇਹ।
ਹਾਂ ਇਹ ਹੁਣ ਪੱਟ ਹੋਊਗੀ।
ਹਾਂ ਕਹਿੰਦਾ ਪੱਟਣੀ ਆ।
ਹਾਂ
ਦੇਤਾ ਸਹੀ।
ਦੇਖ ਤਾਂ ਸਹੀ ਤੂੰ ਕਿੱਥੇ ਆ।
ਆਏ ਆ ਵੀ ਪਿੰਡ ਤੇ ਦੇ ਜਾਂਦੀ ਉਹ, ਉੱਥੇ ਜਾਂਦੇ ਸੜਕ ਪਰ ਤੇ।
ਆ ਜਿਹੜੇ ਬਮੋਲੇ ਫਿਰਦੇ ਇਹਨਾਂ ਦੇ ਆਲਣੇ ਉੱਪਰ ਜਿਹੜੇ ਉੱਪਰ ਫਿਰਦੇ ਆ ਹੈ।
ਫੇਰ ਨਾ ਪੱਟਣ ਦਿਓ ਯਾਰ। ਕਾ ਭਾਈ ਆਲਣੇ ਆ।
ਹੋਰ ਇਹਨਾਂ ਦੀ ਆਲਣੇ ਉਹਦੇ ਕਿੰਨੇ ਆ, ਕਿੰਨੇ ਲੜਕਦੇ ਆ।
ਹੂੰ। ਫੇਰ ਨਾ ਕਾ ਪੱਟਿਓ ਹਲੇ ਜਿੰਨਾ ਚ ਆਲਣੇ ਆ। ਉਹ
ਸੱਪ ਦੇਖ ਲੈ ਤੂੰ ਬੰਮੇ, ਇੱਥੇ ਚੜ ਕੇ ਉਹ ਉੱਪਰ ਚਲੇ ਜਾਂਦਾ।
ਹਾਂ ਕਿਆ ਦੇਖਿਆ?
ਹਾਂ ਸੱਪ ਇੰਨੀ ਸਪੀਡ ਨਾਲ ਚੜਦਾ ਸਾਲਾ, ਇਹਦੇ ਮੈਂ ਤਾਂ ਫਸਣੇ ਨੂੰ ਜਗ੍ਹਾ ਉਹਦੇ ਪੈ ਉਹ ਸਾਲੇ ਗੋਲੇ ਚੜ ਕੇ ਸਾਲਾ ਐ ਉਹ ਸਿਰੇ ਜਾ ਰਿਹਾ, ਦੇਖ ਲੈ ਤੂੰ।
ਅੱਛਾ। ਹਾਂ ਹਾਂ ਉਹ ਹੈਗੀ ਆ। ਅੱਛਾ।
ਹਾਂ ਭਜੇ ਨੂੰ ਭਜੇ ਖਾਂਦਾ ਸਾਲਾ ਜਾ ਕੇ ਉੱਪਰ ਆਂਡੇ।
ਆ ਵੀ ਕੀ ਆ ਜਗ੍ਹਾ ਆ ਖਰੀਦੀ ਆ ਹੈਂ?
ਹਾਂ ਹਾਂ ਆ ਬਜੀ ਆ।
ਤੇਰੇ ਨੇ ਖੇਤ ਦੇ ਨਾਲੇ ਤੈਂ ਪਾਣੀ ਭਰਿਆ ਪਿਆ ਇੱਧਰ।
ਪਾਣੀ ਦਾ ਫਿਰ ਮਾੜਾ ਮੋਟਾ ਪੈ ਜਾਂਦਾ ਬਾਈ। ਹੋ
ਉਹ ਤਾਂ ਹੈ ਉਹ ਖਜੂਰ ਲੰਬੀ ਦਾ ਦੇਖ ਲੈ।
ਮਾੜਾ ਮੋਟਾ ਪੈ ਜਾਂਦਾ, ਉਹ ਤਾਂ ਰਾਤ ਨੂੰ ਚੱਲਦੀ ਦੀ ਮੋਟਰ।
ਮੈਂ ਕਹਿੰਦਾ 50-60 ਫੁੱਟ ਹੋਣੀ ਯਾਰ। ਹਾਂ
ਇਹ ਮੰਨ ਕੇ ਚੱਲ 20 20 ਤੇ 60 ਫੁੱਟ ਹੋਊਗੀ, 60 ਫੁੱਟ ਹੋਊਗੀ ਇਹ।
ਹੂੰ। ਉਹ ਤਾਂ ਦਿਖਦੀ ਉਹ ਕਿੰਨੀ ਲੰਬੀ ਆ।
ਇੱਕ ਆ ਹੋਰ ਜੰਮਿਆ ਪਿੱਪਲ ਵਿੱਚ। ਇਹ ਤਾਂ ਸਹੀ ਹੈ।
ਪਿੱਪਲ ਨੇ ਤਾਂ ਜੰਮਣਾ ਹੀ ਆ।
ਹਾਂ ਵਿੱਚ ਪਿੱਪਲ ਜੰਮਿਆ ਆ।
ਉਹ ਤਾਂ ਹੈ ਉਹ
ਹਾਂ
ਆ 38 ਗੰਨਾ ਕਹਿ ਰਹੇ 5-7 ਕਲੈਨਾ ਨਾ।
ਆਹਾ ਏ ਹੁਣ ਇਹਨੂੰ ਸਾਲੇ ਨੂੰ ਪੱਟ ਕੇ ਬੀਜਦਾ ਫਿਰੂੰਗਾ। ਇੱਕ ਸਾਲ ਧਾਨ ਲੱਗਣ ਖੇਤ ਮਾ ਸਾਫ ਸਫਾਈਆ ਹੋ ਗਿਆ ਇਹਦਾ, ਫੇਰ ਬਿਮਾਰੀ ਆਊਗੀ, ਧਾਨ ਲਾਉਣੇ ਆ, ਕੁਛ ਵੀ ਕਹੀ ਜਾਵੇ ਇਹ।
ਨਾਲੇ ਬਿਮਾਰੀ ਆਉਂਗੀ ਜਿਹੜੀ ਲੱਗੀ ਵੀ ਨੂੰ। ਉਹ ਤਾਂ ਹੈ ਉਹ ਆ।
ਹਾਂ ਉਧਰ ਬਈਏ ਦਾ ਗੰਨਾ ਹੁਣ 2 ਕਿੱਲੇ ਹੋ ਬੀਜ ਦੇਣੇ, 4 ਹੋਰ ਰਹਿ ਜਾਣੇ।
ਉਹ ਜੇ ਬੂਟੇ ਪੱਟੋਗੇ ਉਹਨਾਂ 'ਚ ਬੀਜ ਲਈ ਕਿਸੇ 'ਚ।
ਉਹ ਬੂਟੇ ਵਾਲੇ ਹੋ ਜਾਣਾ ਗੰਨਾ ਫੇਰ ਗਾਹਾਂ ਨੂੰ ਜੂ ਹੈ।
ਕਹਿੰਦਾ ਬੀਜਣਾ ਨਹੀਂ ਤੇ ਧਾਨ ਲਾਉਣੇ, ਧਾਨ ਲਾਏ ਉੱਥੇ ਉੱਥੇ।
ਕਿੱਥੇ ਉੱਥੇ ਤਾਂ ਹੁਣ ਮੇਰੀ ਗੱਲ ਸੁਣੋ, ਉੱਥੇ ਸਲਾਹ ਮੇਰੀ ਆਏ ਆ ਆਪਾਂ ਨੇ 10 ਤਰੀਕ ਦਾ ਟਾਈਮ ਲਿਆ ਹੋਇਆ।
ਹਾਂ।
10 ਤਰੀਕ ਨੂੰ ਖਾਲੀ ਹੋ ਗਿਆ ਖੇਤ।
ਹਾਂ।
ਉਹਦੇ ਬਾਅਦ ਇਹਨੂੰ ਕਰਾਹ ਕਰੂ ਕੇ ਜੜਾਂ ਕੱਢ ਕੇ ਪੱਧਰਾ ਕਰ ਲੈਣਾ।
ਹਾਂ।
ਫਿਰ ਇਹਦੇ ਮੱਕੀ ਲਾਈਏ।
ਮੱਕੀ ਵਾਲਾ ਖੇਤ ਉਹ ਹੈ ਨਹੀਂ।
ਤੇ ਹੋਰ ਕਿਆ ਕਰੀਏ?
ਮੱਕੀ ਵਾਸਤੇ ਜਾਨ ਬਹੁਤ ਚਾਹੀਦੀ ਹੈ।
ਫਿਰ ਹੋਰ ਕਿਆ ਬੀਜੀਏ? ਕਣਕ ਦਾ ਹੈ ਜੂ, ਰਹਿ ਜੂਗਾ ਟਾਈਮ ਕਿ ਜਵੀ ਬੀਜ ਦਵਾਂ?
ਦੇਖ ਲਈ ਚੱਲ। ਦੇਖ ਲਾ, ਹਾਂ, ਜਵੀ ਬੀਜ ਹੋਣੀ ਨਵੇਂ ਸਾਲ ਤੇ ਪੈਣਾ।
ਜਵੀ ਬੀਜ ਦਿੰਦਾ।
ਹਾਂ, ਪਤਾ ਕਾਹਤੇ?
ਜੌਂ ਵੀ ਹੋ ਜੂਗੇ।
ਜੌਂ ਵੀ ਜਿਹੜੀ ਮੱਕੀ ਹੈ ਨਾ, ਇਹ ਤਕੜਾ ਖੇਤ ਮੰਗਦੀ ਹੈ।
ਹਾਂ। ਹਾਂ।
ਇਹ ਹਲਕੇ ਖੇਤ 'ਚ ਨਹੀਂ ਚੱਲਦੀ ਹੈਗੀ। ਫਿਰ ਤੈਂ ਕਹਿਣਾ ਮੱਕੀ ਨਹੀਂ ਤੁਰਦੀ।
ਨਾ ਨਾ,
ਚਾਹੇ ਚਾਰ ਵਾਲੀ ਵੀ, ਦੂਈ ਵੀ ਆ ਤੇਰੀ ਟਾਲ ਵਾਲੀ।
ਫਿਰ ਜੌਂ ਬੀਜ ਦਿੰਦਾ।
ਟਾਲ ਵਾਲੀ ਖੇਤੀ ਹੋ ਜਾਣੀ।
ਨਾ, ਜੌਂ ਵੀ ਲੋਟ ਆ ਯਾਰ।
ਜੌਂ ਲੋਟਾ।
ਜੌਂ ਬੀਜ ਦੂੰਗੇ।
ਹੂੰ ਹੂੰ ਹਾਂ।
ਠੀਕ ਨਹੀਂ ਗੱਲ? ਜੇ ਜੌਂ ਵਧੀਆ ਹੋਵੇ ਨਾ, ਝਾੜ ਬਹੁਤ ਹੁੰਦੇ ਜੌਂ।
ਉੱਥੇ ਤਾਂ ਲਾਇਓ, ਜਿਹੜੀ ਸੂਕ ਜੀ ਆ ਨਾ ਉਧਰਲੇ ਏਰੀਏ 'ਚ ਸੂਕ ਆ, ਉਹ ਖਤਮ ਹੋ ਜੂ।
ਉਹ ਖਤਮ ਹੋ ਜੂਗੀ। ਸੂੰਕ ਹੈਗੀ ਆ ਹੁਣ।
ਹੈਗੀ, ਮੈਨੂੰ ਪਤਾ ਉੱਥੇ।
ਹਾਂ।
ਫੇਰ ਉਹ ਬਾਅਦ ਤੁਸੀਂ ਦੁਬਾਰਾ ਬੂਟੇ ਲਾਇਓ।
ਆਹੋ ਆਹੋ।
ਠੀਕ ਆ?
ਹਾਂ ਹਾਂ।
ਉਨਾ ਚਿਰ ਨਾ ਲਾਇਓ, ਉਹ ਤੇ ਬਾਅਦ ਦੁਬਾਰਾ ਬੂਟੇ ਲਾਇਓ ਫਿਰ।
ਹਰਜੀਤ ਦਾ ਫੋਨ ਆਉਂਦਾ। ਹੈਲੋ।
ਕਿਆ ਕਹਿੰਦਾ ਹਰਜੀਤ?
ਹਰਜੀਤ ਕਹਿੰਦਾ ਮੈਂ ਟਰੇਲਾ ਲਿਆ ਆ।
ਅੱਛਾ।
ਮੈਂ ਟਰੈਕਟਰ ਉਰੀ ਖੜਾ ਲਾ।
ਹਾਂ।
ਇਹਨੇ ਬੈਂਫਰ ਨੂੰ ਕਰਾਉਣਾ ਰੰਗ।
ਅੱਛਾ।
ਪਰਸੋਂ ਨੂੰ ਬੁਲਾਇਆ ਹੋਇਆ ਉਹਨੇ। ਮੈਂ ਕਿਹਾ ਪਰਸੋਂ ਨੂੰ ਸੁਪਰ ਸੀਡਰ ਵੀ ਆਪਣਾ ਜੋੜ ਲਈ, ਠੀਕ ਨਹੀਂ ਗੱਲ? ਫਿਰ ਨਹੀਂ ਗੇੜਾ ਫੇਰ ਵੱਜਣਾ।
ਬਸ ਠੀਕ ਆ, ਉਹ ਤਾਂ ਹੈ ਉਹ।
ਹੁਣ ਕੱਲ ਨੂੰ ਇਹਨੂੰ ਧਵਾ ਧੂ ਦੂੰਗੇ ਐਨ ਕਣਕ ਬੀਜ ਕੇ ਉਹ ਪਿੰਡ ਵਾਲੀ ਧਵਾ ਦੇਣਾ ਇਹਨੂੰ, ਠੀਕ ਨਹੀਂ ਗੱਲ?
ਹੂੰ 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 ਉਹ ਤਾਂ ਹੈ। ਹੂੰ।
ਹਾਂ, ਬਾਹ ਤਾਂ ਗਿਆ ਖੇਤ ਉਹ ਰਹਿ ਗਿਆ ਇੰਨਾ ਇੰਨੀ ਜਗ੍ਹਾ ਹੋਆ ਬਸ।
ਲੈ, ਉਹਨੂੰ ਘੱਟ ਟਾਈਮ ਲੱਗਣਾ।
ਉਹਨੂੰ ਘੱਟ ਲੱਗਣਾ, ਉਹਨੂੰ ਲੰਬਾ ਘੇਰਾ ਹੈ।
ਉਹ ਲੰਬਾ ਘੇਰਾ ਬਣ ਗਿਆ ਯਾਰ, ਜੇ ਉਦੋਂ ਦਾ ਵਾਹਿਆ ਹੁੰਦਾ ਰੌਣੀ ਹੋ ਗਏ, ਗੱਦਾ ਗਲ ਜਾਣਾ ਤਾਂ।
ਹੋਰ ਕੀ। ਯਾਰ ਮੈਂ ਇਹਨੂੰ ਕਹੀ ਗਿਆ, ਮੈਂ ਬਾਹ ਦੇ ਬਾਈ, ਇਹ ਤੇ ਰਾਤ ਨੂੰ ਨਹੀਂ ਬਾਹ ਹੋਣਾ। ਮੈਂ ਰਾਤ ਨੂੰ ਨਹੀਂ ਬਣਨਾ ਛੁਪੜਾ, ਦਿਨ ਮਾ ਬਾਹ ਹੋਣਾ ਧੁੱਪ ਮਾ ਇਹ।
ਹਾਂ।
ਹੁਣ ਮੈਂ ਸਵੇਰ ਦਾ ਫੁੱਲ ਦਾ ਜਿਹੜਾ ਹੈਗੀ ਦੀ ਪਰਾਲੀ ਸੁੱਕ ਗਈ। ਹੁਣ ਤੇਰੇ ਸਾਹਮਣੇ ਕੋਈ ਦਿਖਦਾ ਕਿੰਨਾ ਪਰਾਲਾ ਤਾਂ ਇਹ ਹੈ ਕਦੋਂ ਤਾਂ ਵਿੱਚੇ
ਹਾਂ। ਹੂੰ। ਬਣ ਗਿਆ ਨਾ।
ਹੋਰ ਕੀ। ਚੱਲੀਏ ਫਿਰ, ਹੋ ਗਿਆ ਹੁਣ ਕੱਖਾਂ ਦਾ ਟਾਈਮ ਬਾਈ।
ਦੇਖ ਲਾ, ਤੇਰਾ ਟਾਈਮ ਵੀ ਲੇਟ ਹੁੰਦਾ।
ਨਾ ਹੋ ਗਿਆ। ਹਾਂ, ਉਹ ਰਿਸ਼ਤੇਦਾਰ ਵੀ ਆਇਆ, ਉਹਨੂੰ ਵੀ ਮਿਲਾਂ ਜਾ ਕੇ। ਕਹਿੰਦਾ ਟਰੈਲਾ ਕਿੱਧਰ ਖੋਲੋ? ਮੈਂ ਆਉਂਦਾ, ਮੈਂ ਖਲਾਉਂਦਾ। ਹਾਂ,
ਹਾਂ, ਮੈਂ ਦੇਖ ਲਾ ਹਲੇ।
ਕਣਕ ਵੇਚ ਕੇ ਆਇਆ ਹੋਣਾ ਇਹ।
ਅੱਛਾ, ਚਲੋ ਠੀਕ ਹੈ ਜੀ ਫਿਰ।
ਹਾਂ, ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ, ਮਿਲਦੇ ਜੀ ਸਵੇਰ ਨੂੰ।